ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਡਾਲੇ ਚੱਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਸੱਜਣੋ ਗੁਰਦਾਸਪੁਰ ਆ ਗਿਆ। ਤੇ ਵੀਰ ਹਰਾਂ ਦਾ ਵੀ ਵਪਾਰ ਲੈਣ ਦਾ ਕੰਮ ਆ ਸੱਜਣੋ, ਰੂਟੀਨ 'ਚ ਗੱਲਾਂ ਬਾਤਾਂ ਹੋਈਆਂ ਤੇ ਪਸ਼ੂ ਆਉਂਦੇ ਆ। ਨੋਟ ਕਰ ਲਿਓ, 5-6 ਮਹੀਆਂ ਵੀਰ ਹਰਾਂ ਕੋਲੇ ਹਰ ਵੇਲੇ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੋ ਝੋਟੀਆਂ ਸੱਜਣੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਕੁਝ ਦਿਨ ਕੱਚੀ ਤਿਆਰ ਲੋਡ ਤੇ ਮੈਂਹ ਆ ਸੱਜਣੋ, ਦਿਨ ਕੱਢਦੀ ਆ, ਕਿੰਨੇ ਕੱਢਦੀ ਉਹ ਵੀ ਗੱਲਬਾਤ ਕਰਾਂਗੇ। ਇਹਦੇ ਥਾਂ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਪਲੂਣ ਦੋ ਦੰਦ ਕੱਟੀ ਸੂਈ ਆ ਸੱਜਣੋ। ਦੇਖੋ ਜਮਾਂ ਹੀ ਸਿੰਗ ਓਕੇ ਰਿਪੋਰਟ ਤੇ ਬੜਾ ਸੋਹਣਾ ਪਿੱਠ ਪੁੜਾ ਲੱਗਾ। ਤੇ ਉਹ ਗੱਭਣ ਮੈਂਹ ਜਿਹੜੀ ਤੁਹਾਨੂੰ ਮੈਂ ਦੱਸਦਾ ਵੀ ਹਜੇ ਦਿਨ ਕੱਢਦੀ, ਉਹ ਵੀ ਚੈੱਕ ਕਰ ਲਓ। ਤੇ ਉਦੋਂ ਬਾਅਦ ਆਪਾਂ ਐਸ ਝੋਟੀ ਤੋਂ ਸ਼ੁਰੂ ਕਰ ਲੈਨੇ ਆ ਵੀ ਇਹਦਾ ਕੀ ਹਿਸਾਬ ਕਿਤਾਬ, ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਬਾਦ ਆ। ਆਜੋ ਲਈਏ ਜਾਣਕਾਰੀ ਤੇ ਨਾਲੇ ਤੋਰ ਕੇ ਵੇਖੀਏ ਨਾ। ਵੀਰ ਜੀ ਸਤਿ ਸ਼੍ਰੀ ਅਕਾਲ।
ਅਸੀਂ ਜੀ, ਕੀ ਹਾਲ ਚਾਲ ਜੀ?
ਵਧੀਆ ਜੀ ਮੇਰਾ, ਤੁਸੀਂ ਸੁਣਾਓ?
ਬਸ ਕਿਰਪਾ ਕਿਰਪਾ ਬਾਬੇ ਦੀ।
ਚੜ੍ਹਦੀ ਕਲਾ ਨਾ?
ਮੈਂ ਕਿਹਾ ਚੜ੍ਹਦੀ ਕਲਾ ਜੀ।
ਨਾਂ ਮੇਰੇ ਵੀਰ ਦਾ?
ਵੀ ਨਾਂ ਜੀ ਮੇਰਾ ਅਮਨ ਫੌਜੀ।
ਅਮਨ ਫੌਜੀ ਦੇ ਨਾਂ ਨਾਲ ਸਾਰੇ ਜਾਣਦੇ ਆ।
ਸਾਰੇ ਜਾਣਦੇ ਜੀ।
ਠੀਕ ਆ, ਤੇ ਪਿੰਡ ਮੇਰੇ ਭਰਾ ਦਾ?
ਪਿੰਡ ਮੇਰਾ ਡਾਲੇ ਚੱਕ ਜੇ, ਤਹਿਸੀਲ ਬਟਾਲਾ ਹੈ, ਜ਼ਿਲ੍ਹਾ ਗੁਰਦਾਸਪੁਰ, ਲਾਗੇ ਚੱਠਾ ਸੀੜਾ, ਦਾਲਮ ਨੰਗਲ, ਧਿਆਨਪੁਰ।
ਠੀਕ ਆ, ਜ਼ਿਲ੍ਹਾ ਗੁਰਦਾਸਪੁਰ ਆ ਗਿਆ। ਠੀਕ ਆ, ਜਿਹੜੇ ਆਂਢ ਗੁਆਂਢ ਦੇ ਨਗਰ ਆ।
ਹਾਂਜੀ ਹਾਂਜੀ।
ਤੇ ਨੰਬਰ ਵੀਰੇ ਆਪਣਾ?
ਹਾਂ, 82890 72465।
ਹਾਂਜੀ, ਇੱਕ ਵਾਰੀ ਹੋਰ ਰਿਪੀਟ ਕਰੀਏ।
82890 72465।
ਇਹ ਆਪਣੇ ਹੈ ਵਪਾਰ ਲੈਣੀ, ਪਸ਼ੂ ਰੂਟੀਨ 'ਚ ਹੀ ਆਉਂਦੇ ਆ।
ਹਾਂਜੀ ਹਾਂਜੀ। ਰੂਟੀਨ ਚ ਆਉਂਦੇ ਪੰਜ ਛੇ ਡੰਗ ਹਰ ਟਾਈਮ ਹੁੰਦੇ ਆ ਟਾਈਮ।
ਹਾਂ, ਮੱਝਾਂ ਜ਼ਿਆਦਾ ਲੈਂਦੇ ਕਿ ਗਾਂ ਵੀ?
ਜੋ ਮਤਲਬ ਜ਼ਿਆਦਾ ਮੱਝ ਦਾ ਲੈਂਦਾ ਜੀ ਮੈਂ।
ਜ਼ਿਆਦਾ ਮੱਝ ਲੈਂਦੇ, ਜੇ ਕੋਈ ਗਾਂ ਵੀ ਭਾਅ ਨਾ ਮਿਲ ਜੇ ਤਾਂ ਲੈ ਲਈਦੀ ਆ।
ਲੈ ਲੈ ਲੈਂਦੇ ਨੇ।
ਵੀ ਕੋਈ ਵੀ ਸੱਜਣ ਆਪਣੇ ਨਾਲ ਕਨੈਕਟ ਕਰ ਸਕਦਾ ਹਨਾ, ਵੀ ਪਸ਼ੂ ਪੰਜ ਚਾਰ ਇੱਧਰ ਉੱਧਰ ਹੁੰਦੇ ਹੀ ਆ।
ਬਿਲਕੁਲ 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 ਜੀ। ਹਾਂ ਹਾਂ, ਡੇਲੀ ਹਾਂ।
ਠੀਕ ਆ, ਤੇ ਆਹ ਝੋਟੀ ਤੋਂ ਜੇ ਫੌਜੀ ਸਾਹਿਬ ਸ਼ੁਰੂ ਕਰੀਏ ਤੇ ਕਿਹੜਾ ਸੂਆ?
ਸੂਆ ਦੂਜਾ ਵੀਰ ਜੀ।
ਦੂਜਾ ਸੂਆ ਸੂਈ, 5 ਦਿਨ ਦੀ ਸੂਈ ਆ।
ਸੂਈ ਨੂੰ ਦਿਨ 5 ਹੋ ਗਏ ਜੀ। ਬੱਚਾ ਬਾਹਰ ਕੱਟੀ ਜੇ।
ਠੀਕ ਆ, ਮਗਰ ਆ ਗਈ ਕੱਟੀ।
ਦੁੱਧ ਇਸ ਟਾਈਮ 8-9 ਕਿਲੋ ਜੀ।
8-9 ਕਿਲੋ ਇਹਦੇ ਕੋਲੇ ਜਿਹੜਾ ਦੁੱਧ ਐਨ ਹਾਜ਼ਰ ਆ।
ਜੀ।
ਠੀਕ ਆ, ਚੋਣ ਚਾਣ ਦੀ ਇੱਕ ਨੰਬਰ,
ਇਹ ਪੋਲੀ ਧਾਰਾ, ਕੋਈ ਚੱਕਰ ਨਹੀਂ ਹੈ।
ਰੂੰ ਵਰਗੀ ਪੋਲੀ।
ਰੂਮ ਦੀ ਧਾਰ ਦਾ।
ਠੀਕ ਆ, ਕੱਦ ਕੁੱਦ ਸੱਜਣੋ ਬਹੁਤ ਚੰਗਾ, ਤੁਸੀਂ ਤੁਰਦੀ ਦਾ ਗੈਸ ਲਾ ਲਿਓ ਫੌਜੀ ਸਾਹਿਬ ਦੇ ਕੱਦ ਤੋਂ ਤੇ ਵੱਡੇ ਢਾਂਚੇ ਦੀ। ਬਈ ਇਹਨੇ ਪਹਿਲਣ ਨੇ ਦੁੱਧ ਕਿੰਨਾ ਕੁ ਦਿੱਤਾ, ਪੁੱਛਿਆ ਇਹਦੇ ਮਾਲਕਾਂ ਨੂੰ?
ਹਾਂਜੀ, ਦੱਸਿਆ ਜੀ, ਉਹ ਵੀ 9 ਕਿਲੋ ਕਰਦੇ ਜੀ।
ਪਹਿਲਣ ਕੱਟੀ ਨੇ 9 ਕਿਲੋ ਦੁੱਧ ਚੋਇਆ ਉਹਨਾਂ ਨੇ।
9 9 ਕਿਲੋ ਆਇਆ।
ਠੀਕ ਆ, ਤੇ ਐਤਕੀ ਦੁੱਧ ਕਿੰਨਾ ਦੇ ਦੂਗੀ?
ਹਾਂਜੀ ਹਾਂਜੀ। ਇਹ ਕਦੋਂ 11-12 ਲੀਟਰ ਕੱਢੇਗੀ ਝੋਟੀ।
ਇਹਨਾਂ ਦਾ ਦੇਣਾ ਚਾਹੀਦਾ, ਕੱਦ ਕੁੱਦ ਚੰਗਾ ਹਨਾ, ਤੇ ਬਾਕੀ ਸਾਰੀ ਜੈਟ ਬਲੈਕ।
ਇੰਨਾ ਬਣਦਾ ਹੈ। ਹਾਂਜੀ ਹਾਂਜੀ। ਬਾਕੀ ਮੇਰਾ ਵੀਰ ਆਉਣ, ਦੋ ਤਿੰਨ ਡੰਗ ਚੋਣ, ਤਸੱਲੀ ਕਰਨ, ਖਾਣ ਪੀਣ ਰਿਹਾਇਸ਼ ਵੀ ਉਹ ਮਿਲੇਗੀ ਬੰਦੇ ਨੂੰ, ਦੂਰੋਂ ਅੱਧੇ ਆਏ ਬੰਦੇ ਦੀ।
ਹਾਂ, ਆ ਜੇਬ ਜਾ। ਹਾਂ ਨਹੀਂ ਠੀਕ ਆ, ਧੰਨਵਾਦ।
ਹਾਂਜੀ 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 ਹਾਂਜੀ।
ਲਓ ਵੀ ਸੱਜਣੋ, ਫੌਜੀ ਸਾਹਿਬ ਕਹਿੰਦੇ ਵੀ ਆਓ ਆਪਦੀ ਚੋ ਕੇ ਭਾਵੇਂ ਦੋ ਡੰਗ ਲੈ ਜਾਓ, ਤਿੰਨ ਲੈ ਜਾਓ, ਰੋਟੀ ਪਾਣੀ ਵੀ ਜੇਬ 'ਚ ਆਪ ਖਾਣੇ ਉਹ ਜਾਂ ਦੇਵਾਂਗੇ ਤੁਹਾਨੂੰ। ਤੇ ਤੋਰ ਕਰਾਇਓ ਮੇਰਾ ਭਰਾ ਚੈੱਕ।
ਲਓ ਵੀ ਸੱਜਣੋ, ਕੱਦ ਦੀ ਮੈਂ ਗੱਲ ਤੁਹਾਨੂੰ ਪਹਿਲਾਂ ਵੀ ਦੱਸੀ ਨਾ, ਕੱਦ ਬਹੁਤ ਚੰਗਾ ਕੱਟੀ ਦਾ, ਉੱਚੇ ਲੰਮੇ ਕੱਦ ਦੀ, ਵੇਲ ਚੰਗੀ।
ਦੋ
ਤੇ ਵੇਖੋ ਲੇਵਾ ਭਾਂਡਾ, ਕਿਆ ਬਾਤ ਆ। ਤੇ ਥਣ ਲੱਗਾ ਚਵਾਈ ਵਾਲਾ, ਇਹ ਮੈਂ ਨਹੀਂ ਕਹਿੰਦਾ, ਇਹ ਗਾਂ ਆਪਣੀ ਮੱਝ ਕਹਿੰਦੀ, ਕਰਮਾਂ ਵਾਲੀ ਝੋਟੀ ਕਹਿੰਦੀ ਆ ਵੀ ਮੈਨੂੰ ਥਣ ਚਵਾਈ ਵਾਲਾ ਲੱਗਾ। ਤੇ ਫੌਜੀ ਸਾਹਿਬ ਮਾੜੀ ਘੁਮਾਇਓ ਐਂ, ਇਹ ਥੋੜੀਆਂ ਜਿਹੀਆਂ ਭਲਾਂ ਵੀ ਆ ਹਜੇ ਹਨਾ, ਤਾਜੀ ਕਰਕੇ।
ਹੈਗੇ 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 ਹੈਗੇ।
ਹਾਂ ਨਹੀਂ ਠੀਕ ਆ ਸੱਜਣੋ, ਬੌਲੇ 'ਚ ਝੋਟੀ ਆ ਹਜੇ। ਤੇ ਮੰਨ ਲਓ ਵੀ ਕੋਈ 14-15 ਦੁੱਧ ਨਹੀਂ ਦੱਸਿਆ ਫੌਜੀ ਸਾਹਿਬ ਨੇ ਤੁਹਾਨੂੰ, ਇੰਨਾ ਦੁੱਧ ਜਿੰਨਾ ਦੱਸਤਾ ਨਾ, ਬੇਫਿਕਰ ਹੋ ਕੇ ਇੰਨੇ ਦੁੱਧ ਤੇ ਮੱਝ ਲੈ ਲਿਓ, ਕਿਉਂਕਿ ਨਵੇਂ ਹਾਣ 'ਚ ਝੋਟੀ ਇਹਨੂੰ 10-11 ਕਿਲੋ ਦੁੱਧ ਕੁਛ ਵੀ ਨਹੀਂ ਕਹਿੰਦਾ। ਵੇਖੋ ਇੱਥੋਂ ਬਰੀਕੀ ਲੱਗੀ ਕੱਟੀ ਨੂੰ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਨਾ ਸੋਹਣੀ ਲੱਗੀ ਹੋਈ। ਤੇ ਫੌਜੀ ਸਾਹਿਬ ਇਹਦਾ ਰੇਟ
ਰੇਟ ਪਰ 90 ਕਰਾ ਲਓ, ਪਰ 85 ਕਰਾ ਲਓ, ਤਿੰਨ ਘੱਟ 80 ਦੇ ਦਾਂਗੇ ਝੋਟੀ।
77,000 ਦੀ, ਪੱਕੀ ਗੱਲ?
ਹਾਂਜੀ, ਦੇ ਦਾਂਗੇ ਜੀ, ਪੱਕੀ ਗੱਲ ਹੈ।
ਵੇਖ ਲਾ ਕੋਈ ਰਹਿ ਰੂ ਕਰ ਲਾ ਨਾਲ ਦੇ ਨਾਲ, ਹੋ ਗਈ
ਨਾ ਨਾ ਹੋ ਗਈ ਰਿਹਾ ਦੇਣ ਭਾਰ ਮਿਲਦਾ, ਭਾਰ ਦੇਣਾ ਵੱਡੇ
77,000 ਦੀ ਝੋਟੀ, ਤਾਜੀ ਸੂਈ, 9 ਕਿਲੋ ਬੌਲੀ।
ਸਾਰੀ ਸੂਈ ਬੋਲੀ ਭਾਰ ਨਾਲ ਲੱਗਾ, ਮੈਂ ਭਾਰ ਨਾ ਦੇਣਾ।
ਲਓ ਵੀ ਸੱਜਣੋ, ਐਦੂ ਭਾਅ ਨਾਲ ਨਹੀਂ ਮਿਲਣੀ ਹੁਣ ਆਪਾਂ ਨੂੰ ਐਡੀ ਚੰਗੀ ਕੱਟੀ। ਇਹ ਨੋਟ ਕਰ ਲਿਓ, ਏਰੀਏ ਦਾ ਹਿਸਾਬ ਹੁੰਦਾ ਤੇ ਬਾਕੀ ਆਪਣੇ ਏਰੀਏ ਦੇ ਵਿੱਚ ਇਹ ਕੱਟੀ ਇਸ ਭਾਅ 'ਚ ਆਪਣਾ ਹੀ ਵਪਾਰ ਦਾ ਕੰਮ ਆ, ਨਹੀਂ ਮਿਲਣੀ। ਇੱਥੋਂ ਵੇਖੋ ਆਹ ਜਿਹੜਾ ਥਣ ਆ ਨਾ, ਮੈਂ ਤੁਹਾਨੂੰ ਦੱਸਿਆ ਵੀ ਚਵਾਈ ਵਾਲਾ, ਫੌਜੀ ਸਾਹਿਬ ਚੀਚੀ ਵਰਗੀ ਮੋਟੀ ਚਵਾਈ ਹੋਊ ਹਨਾ,
ਹਾਂ, ਪੋਲੀ ਠੰਡੀ, ਮੈਂ ਕੋਈ ਗੱਲ ਬਾਤ ਨਹੀਂ ਹੈ।
ਮੋਟਰ ਲੱਗੀ, ਮੋਟਰ ਲੱਗੀ ਆ ਤੇ।
ਆ ਦੇ।
ਵਾਕਿਆ ਹੀ ਹਨਾ।
ਹਾਂਜੀ ਹਾਂਜੀ
ਨਹੀਂ ਠੀਕ ਆ, ਮਗਰ ਵੀ ਕੱਟੀ, ਇੱਕ ਦੀਆਂ ਦੋ ਬਣ ਜਾਣੀਆਂ ਹਨਾ ਜੇ ਕਿਸੇ ਨੇ ਸਾਂਭ ਲਈਆਂ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ ਫੌਜੀ ਸਾਹਿਬ?
ਇਹ ਝੋਟੀ ਮੂੰਹ ਦੋ ਦੰਦ ਜੇ ਤੇ ਸੂਆ ਪਹਿਲਾਂ।
ਠੀਕ ਆ, ਹਾਂ ਪਹਿਲੂਣ ਸੂਈ ਤੇ ਮੂੰਹੋਂ ਦੋ ਦੰਦ।
ਹਾਂਜੀ ਹਾਂਜੀ।
ਇਹ ਕਦੋਂ ਸੂਈ ਆ?
ਸੂਈ ਪਰਸੋਂ ਸੂਈ ਏ।
ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲੇ ਬੌਲੀ
ਬੋਲੀ ਇਸ ਲਈ 7 ਕਿਲੋ ਫਿਲਹਾਲ।
ਜਿਵੇਂ ਪਹਿਲਾਂ ਨਾ ਬੱਚੇ ਬੁੱਚੇ ਤੇ ਸਹਿਮਤ ਓਕੇ ਰਿਪੋਰਟ, ਪੂਰੀ ਸੀਲ ਠੰਡੀ।
ਇਹ ਠੰਡੀ ਠੰਡੀ ਬਿਲਕੁਲ ਬਿਲਕੁਲ ਠੰਡੀ ਸੀ।
ਨਹੀਂ ਠੀਕ ਆ, ਸੁਭਾਅ ਚੰਗਾ, ਪੂਛ ਚੱਕਦੀ ਇਹਦਾ।
ਹਾਂਜੀ ਹਾਂਜੀ।
ਕੱਢਿਓ ਬਾਹਰ ਇਹਨੂੰ ਵੀ। ਲਓ ਵੀ ਸੱਜਣੋ, ਇਹਦੀ ਵੀ ਤੋਰ ਚੈੱਕ ਕਰਿਓ। ਤੇ ਇਹਦੇ ਕੋਲੇ ਬੱਚਾ ਫੌਜੀ ਸਾਹਿਬ?
ਕੱਟਾ ਜੇ।
ਇਹਦੇ ਕੋਲੇ ਆ ਗਿਆ ਕੱਟਾ।
ਹਾਂਜੀ ਹਾਂਜੀ।
ਆ ਸੱਜਣੋ ਦੰਦ ਨਾ ਇਹਨੇ ਵਿਖਾ ਤੇ ਆਪਾਂ ਨੂੰ, ਤੇ ਓਕੇ ਰਿਪੋਰਟ ਦੋ ਦੰਦ ਹੀ ਆ। ਵੇਖੋ ਲੇਵਾ ਭਾਂਡਾ ਕੱਟੀ ਨੂੰ, ਤੇ ਚੰਗੀ ਸਾਂਭਿਓ, ਪਹਿਲਣ ਕੱਟੀ, ਚੰਗਾ ਦੁੱਧ, ਚੋਣ ਚਾਣ ਤੇ ਇਹਦਾ ਵੀ ਖਰਾ,
ਆ ਖੜਾ ਪੂਰਾ ਰੂਮ ਵਰਗਾ।
ਵਿਰਲ ਵੁਰਲ ਬੜੀ ਲੱਗੀ ਕੱਟੀ ਨੂੰ ਹਨਾ। ਥੋੜੀ ਪਰੇ ਨੂੰ ਘੁਮਾਇਓ ਉਧਰ ਨੂੰ, ਹਾਂ ਇਹ ਇੱਥੋਂ ਮੋੜ ਦੋ ਪਰੇ ਦੀ, ਹਾਂ ਫੌਜੀ ਸਾਹਿਬ ਉਧਰ ਨੂੰ। ਇੱਥੋਂ ਵੇਖੋ ਸੱਜਣੋ, ਕਿਆ ਬਾਤਾਂ ਨਾ ਲੇਵੇ ਭਾਂਡੇ ਦੀਆਂ ਕੱਟੀ ਦੀਆਂ। ਤੇ ਆਉਂਦੇ ਸੂਏ ਨੂੰ ਸੱਜਣੋ ਬਹੁਤ ਚੰਗੀ ਮੈਂਹ ਬਣੂਗੀ, ਕਿਉਂਕਿ ਸਰੀਰਕ ਢਾਂਚਾ, ਕੱਦ ਕਾਠ, ਪਿੱਠ ਪੁੜੇ ਦੀ ਬੜੀ ਨਿੱਗਰ ਆ, ਤੇ ਆਉਂਦੇ ਸੂਏ ਨੂੰ ਕਰਮਾਂ ਵਾਲੀ ਬੜੀ ਜਵਾਨ ਹੋ ਜਾਣੀ ਆ। ਤੇ ਚਾਰੇ ਥਣਾਂ ਦਾ ਗੈਪ ਦੂਰੀ ਐਨ ਨਾ ਇੱਥੇ ਚੈੱਕ ਕਰੋ, ਵੇਖੋ ਕਿੰਨੀ ਕੁਆਲਿਟੀ ਆ, ਲਾਲੀ ਵਾਲਾ ਲੇਵਾ ਤੇ ਦੁੱਧ ਕਰਮਾਂ ਵਾਲੀ ਪਾਊਗੀ, ਕੋਈ ਕਹਿਣ ਵਾਲੀ ਗੱਲ ਨਹੀਂ। ਵੇਖੋ ਹੈ ਨਾ, ਕੀ ਕਹਿਣੇ। ਤੇ ਫੌਜੀ ਸਾਹਿਬ ਫਿਰ ਇਹਦਾ ਰੇਟ ਕੱਟੀ ਆ ਆਪਣੀ ਇਸ ਦਾ?
ਮੁੱਲ ਭਾ ਲੱਖ ਦਸ, ਇੱਕ ਦਸ ਕਰੀਏ ਜਾਂ ਲੱਖ ਕਰੀਏ, 95,000 ਦੀ ਹਾਂ ਨਾ ਜੇ।
90 ਤੇ 5।
95,000 ਕੀ ਪੱਕੀ ਗੱਲ ਹੈ, ਬਿਲਕੁਲ ਖੰਡੀ ਗੱਲ ਹੈ।
ਪੱਕੀ ਗੱਲ, ਉਂਗਲ ਖੜੀ ਅੱਜ ਫੌਜੀ ਦੀ ਹੈ ਵੀ ਕੋਈ ਦੰਦਾ ਨਹੀਂ 95 ਦੀ ਫੌਜੀ ਦਊ।
ਮੈਂ ਦਊਂਗਾ ਭਾਅ ਇਹ ਭਾਅ ਦੇਣੀ ਹੈ।
ਨਹੀਂ ਠੀਕ ਆ, ਭਾਈ ਭਾ ਨਾ 95 ਚ ਜੇ ਕੋਈ ਰਿੰਗ ਲਾਵੇ ਤੇ ਮਾੜੀ ਮੋੜ ਛੋੜ ਛੱਪਾ ਕਰ ਦਿਆਂਗੇ।
ਹਾਂ, ਉਹ ਕਰਾਂਗੇ, ਥੋੜੇ ਕਰ ਦਾਂਗੇ।
ਧੰਨਵਾਦ। ਉਹ ਵੀ ਕੱਢ ਲੈ ਝੋਟੀ।
ਪੂਰਾ ਮਾਨਤਾਨ ਕਰਾਂਗੇ।
ਠੀਕ ਹੈ ਵੀਰੇ। ਇਹ ਦੂਜਾ ਸੂਆ ਸੂੰਦੀ ਹੈ ਕਿ ਤੀਜਾ?
ਇਹ ਦੂਸਰਾ ਦੂਸਰਾ ਹੀ ਹੈ।
ਦੂਜਾ ਸੂਆ ਹੀ।
ਹਾਂਜੀ ਹਾਂਜੀ।
ਨਹੀਂ ਠੀਕ ਆ, ਜੇ ਉਧਰ ਦੀ ਨਿਕਲਦੀ ਤਾਂ ਉਧਰ ਦੀ ਕੱਢ ਲਿਆ।
ਉਹ ਕੋਈ ਗੱਲ ਨਹੀਂ।
ਤੇ ਫੌਜੀ ਸਾਹਿਬ ਇਹ ਦਿਨ ਕਿੰਨੇ ਪਏ ਪਹਿਲਾਂ ਇਹਦੇ?
ਇਹਦੇ ਦਿਨ 20 ਪਏ ਪਏ ਪੂਰਾ।
20 ਦਿਨ ਪਏ ਆ ਸੱਜਣੋ ਹਜੇ। ਤੇ ਝੋਟੀ ਦਾ ਕੱਦ ਕਾਠ ਬਹੁਤ ਚੰਗਾ, ਤੇ ਆਪਾਂ ਕਿਹਾ ਵੀ ਵਿਖਾ ਦਈਏ, ਜੇ ਕੋਈ ਸੱਜਣ ਸਾਂਭਣ ਵਾਲਾ ਹੋਇਆ ਤੇ ਉਹਨੂੰ ਦੇ ਦਿਆਂਗੇ, ਕਿਉਂਕਿ ਉਵੇਂ ਤਾਂ ਤਿਆਰ ਕਰਕੇ ਵੀ ਇਹਦੀ ਵੀਡੀਓ ਪਊਗੀ। ਜੇ ਫੌਜੀ ਸਾਹਿਬ ਕਹਿੰਦੇ ਨਾ ਵਿਕੀ ਤਾਂ ਫਿਰ ਤਿਆਰ ਕਰਾਂਗੇ। ਪਤਲੇ ਪਿੰਡੇ ਦੀ ਝੋਟੀ ਆ ਤੇ 20 ਦਿਨ ਬਾਕੀ ਆ। ਸੂਆ ਦੂਜਾ ਫੌਜੀ ਸਾਹਿਬ ਹਨਾ।
ਹਾਂ, ਦੂਸਰਾ ਦੂਸਰਾ।
ਤੇ ਬਾਕੀ ਜਿਵੇਂ ਫੌਜੀ ਸਾਹਿਬ ਕੱਚੀ ਆ ਤੇ ਥਣਾ ਥੁਣਾ ਲੋ ਭਾਰ ਲੋ ਕੇ ਨਾ,
ਓਕੇ ਓਕੇ, ਗਰੰਟੀ।
ਹਾਂ ਗਾਰੰਟੀ ਇਸ ਚੀਜ਼ ਦੀ, ਕਿਉਂਕਿ ਕੱਚੀ ਖਰੀਦਦਾ ਇਹ ਚੀਜ਼ ਤੋਂ ਡਰਦਾ ਨਹੀਂ ਅਗਲਾ।
ਹਾਂਜੀ ਹਾਂਜੀ। ਨਹੀਂ ਨਹੀਂ,
ਅਗਲਾ ਕਹਿੰਦਾ ਯਾਰ ਇਹ ਕੱਚੀ ਵੇਚਦੇ ਪਤਾ ਨਹੀਂ ਕੋਈ ਨੁਕਸ ਨਾ ਹੋਵੇ।
ਪਿੱਛਾ ਦਿਖਾ ਜੇ, ਥਾਣ ਘੱਟ ਹੋਣ, ਮੈਂ ਜੋ ਗਰੰਟੀ ਵਾਲਾ ਫੁੱਲ।
ਹਾਂ ਆਪਣੀ ਜ਼ਿੰਮੇਵਾਰੀ ਫੁੱਲ। ਠੀਕ ਆ। ਤੇ ਅੱਜ ਦਾ ਰੇਟ ਇਹਦਾ,
ਅੱਜ ਦਾ ਰੇਟ ਹੈਗਾ ਜੀ 65,000 ਰੁਪਈਆ।
ਉਹਦੇ ਚੋਂ ਕੋਈ ਛੋੜ ਛੱਪਾ ਮਾਨਤਾਨ ਹੋ ਜੂ ਥੋੜਾ ਬਹੁਤਾ?
ਚਲੋ ਹੋ ਜਾਊਗਾ, 64 ਦੀ ਵੈਨ ਦੇ ਦਾਂਗੇ।
64,000 ਦੀ।
ਆਹ ਜੇ ਪਕਾ ਕੇ ਤੇ ਰੇਟ ਵੱਖਰਾ ਹੋਣਾ ਜੇ।
ਹਾਂ ਨਹੀਂ ਠੀਕ ਆ।
ਹਾਂਜੀ ਹਾਂਜੀ।
ਫੌਜੀ ਸਾਹਿਬ ਕਹਿੰਦੇ ਵੀ ਸੱਜਣੋ ਜੇ ਤਿਆਰ ਕਰਕੇ ਮੈਂ ਜਿਵੇਂ ਏਰੀਏ ਦੇ ਹਿਸਾਬ ਨਾਲ ਪਕਾ ਕੇ ਦੇਤੀ ਤਾਂ ਕਹਿੰਦੇ ਬਈ ਫਿਰ ਰੇਟ ਉਦਣ। ਇੱਧਰ ਆ ਜਾਓ ਮਾੜਾ ਜਿਹਾ। ਤੇ ਕੱਦ ਕਾਠ ਚੰਗਾ ਤੇ ਗਾਰੰਟੀ ਦਿੱਤੀ ਤੁਹਾਨੂੰ ਦੂਜਾ ਸੂਆ ਤੇ 64,000 ਦੀ ਮਿਲ ਜਾਣੀ ਹੈ। 10 ਦਿਨ ਪੱਠੇ ਪਾ ਲਿਓ, 10 ਦਿਨਾਂ ਨੂੰ ਤਾਂ ਸੱਜਣੋ ਵਿਕਰੀ 'ਚ ਆ ਜਾਣੀ, ਕਿਉਂਕਿ 15 ਦਿਨ ਪਸ਼ੂ ਪਹਿਲਾਂ ਵੀ ਵਿਕਰੀ 'ਚ ਆ ਜਾਂਦਾ। ਆ ਇਹਦੇ ਬੱਚੇ ਕੱਟੇ ਵਾਲੀ ਬਿਲਕੁਲ ਤਾਜ਼ੀ ਨਾੜੂਆ ਨਾਲ ਆ, ਤੇ ਆ ਆ ਗਈ ਇੱਕ ਨੰਬਰ ਵਾਲੀ ਝੋਟੀ ਦੀ ਕੱਟੀ, ਇਹ ਵੀ ਬਿਲਕੁਲ ਤਾਜ਼ੇ ਦੋਨੇ ਜਾਨਵਰ ਆ ਜਿਹੜੇ ਸੱਜਣੋ ਇਸ ਵੇਲੇ ਡਾਲੇ ਕੇ ਚੱਕ ਨਗਰ ਦੇ ਵਿਖਾਤੇ ਤੁਹਾਨੂੰ ਫੌਜੀ ਸਾਹਿਬ ਕੋਲੇ। ਸਾਰਿਆਂ ਦੀ ਆਪਾਂ ਡਿਟੇਲ ਲੈ ਲਈ ਆ ਸੱਜਣੋ। ਤੇ ਇਸ ਸਾਈਡ ਤੋਂ ਇਹਦੇ ਥਾਂਲੇਵੇ ਦੀ ਕੁਆਲਿਟੀ ਫੇਰ ਵੀ ਚੈੱਕ ਕਰ ਲਓ, ਕੋਈ ਰਹਿ ਨਾ ਜਾਵੇ ਗੱਲ ਵੀ ਤੁਸੀਂ ਆਓ ਤੇ ਕਹੋ ਆ ਵਿਖਾਇਆ ਨਹੀਂ। ਵੇਖੋ ਸੱਜਣੋ ਆਪਸੀ ਥਣਾਂ ਦੀ ਗੈਪ ਦੂਰੀ, ਪਹਿਲਣ ਕੱਟੀ ਆ ਤੇ ਕਿੰਗਰੇ ਵਾਲਾ ਸਿੰਗ ਜਿਹਨੂੰ ਕਹਿ ਦਈਏ ਨਾ ਉਹ ਗੱਲ ਆ। ਤੇ ਝੋਟੀ ਸੱਜਣੋ ਪਹਿਲਣੀ 11-12 ਕਿਲੋ ਦੁੱਧ ਪਾਊਗੀ ਤੇ ਆ ਵੀ ਵੱਡੇ ਕੱਦ ਕਾਠ ਦੀ ਤੇ ਚੰਗੀ ਮੈਂਹ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।